ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਖਾਸ ਵੀਡੀਓ 'ਚ। ਅੱਜ ਅਸੀਂ ਗੱਲ ਕਰਾਂਗੇ ਇੱਕ ਉਹ ਸ਼ਖਸ ਬਾਰੇ ਜੋ ਆਪਣੀ ਜ਼ਿੰਦਗੀ ਤਾਂ ਖੁਸ਼ੀਆਂ ਨਾਲ ਨਹੀਂ, ਪਰ ਸਾਡੀਆਂ ਖੁਸ਼ੀਆਂ ਨਾਲ ਮਾਪਦਾ ਹੈ, ਸਾਡੇ ਪਿਓ ਜੀ। ਕਦੇ ਸੋਚਿਆ ਤੂੰ, ਉਹ ਪਿਓ ਜੋ ਆਪਣੀਆਂ ਜੁੱਤੀਆਂ ਨੂੰ ਛੇਦਾਂ ਨਾਲ ਪਾ ਲੈਂਦਾ ਸੀ, ਪਰ ਤੇਰੇ ਲਈ ਨਵੇਂ ਜੁੱਤੇ ਲਿਆਉਣ ਵਿੱਚ ਕਦੇ ਕਮੀ ਨਹੀਂ ਛੱਡਦਾ ਸੀ। ਉਹ ਪਿਓ ਜਿਸਨੇ ਖੁਦ ਭੁੱਖੇ ਰਹਿ ਕੇ ਤੈਨੂੰ ਖੁਆਇਆ, ਤੇਰੇ ਸੁਪਨਿਆਂ ਲਈ ਆਪਣੀ ਖੁਆਇਸ਼ਾਂ ਦਾ ਗਲਾ ਘੋਟ ਦਿੱਤਾ। ਉਹ ਪਿਓ ਜਿਸਨੇ ਆਪਣੀ ਜਵਾਨੀ ਖੇਤਾਂ 'ਚ ਗਵਾ ਦਿੱਤੀ ਤਾਂ ਕਿ ਆਪਣੇ ਬੱਚਿਆਂ ਦੇ ਸੁਪਨੇ ਕਦੇ ਨਾ ਟੁੱਟਣ। ਉਹ ਆਪਣੇ ਫੁੱਟੇ ਜੁੱਤੇ ਸਿਲਾ ਲੈਂਦਾ ਸੀ, ਪਰ ਬੱਚਿਆਂ ਨੂੰ ਕਦੇ ਵੀ ਘਾਟ ਨਹੀਂ ਪੈਣ ਦਿੰਦਾ ਸੀ। ਉਹ ਪਿਓ ਆਪਣੇ ਲਈ ਪੁਰਾਣੇ, ਪਰ ਬੱਚੇ ਲਈ ਹਮੇਸ਼ਾ ਨਵੇਂ। ਇਹੋ ਜਿਹਾ ਹੁੰਦਾ ਹੈ ਪਿਓ ਦਾ ਪਿਆਰ। ਉਹ ਪਿਓ ਸਵੇਰੇ ਸਭ ਤੋਂ ਪਹਿਲਾਂ ਉੱਠਦਾ ਸੀ, ਬੱਚੇ ਦੇ ਫਿਊਚਰ ਨੂੰ ਚੱਲਦੀ ਸਾਈਕਲ ਦੇ ਪਹੀਏ ਨਾਲ ਜੋੜ ਕੇ। ਜਦ ਬੱਚੇ ਵੱਡੇ ਹੋ ਗਏ, ਉਹ ਆਪ ਹੀ ਇਕੱਲਾ ਹੋ ਗਿਆ। ਘਰ ਤਾਂ ਉਹੀ ਸੀ, ਪਰ ਗੱਲ ਕਰਨ ਵਾਲਾ ਕੋਈ ਨਾ ਰਿਹਾ। ਉਹ ਹਰ ਰੋਜ਼ ਤਸਵੀਰਾਂ 'ਚ ਹੀ ਬੱਚਿਆਂ ਨੂੰ ਮਿਲਦਾ ਹੈ, ਕਿਉਂਕਿ ਹਕੀਕਤ ਦੀ ਜ਼ਿੰਦਗੀ 'ਚ ਕਿਸੇ ਕੋਲ ਸਮਾਂ ਨਹੀਂ। ਪਿਓ ਦੀ ਸਭ ਤੋਂ ਵੱਡੀ ਖੁਸ਼ੀ ਬੱਚਿਆਂ ਦਾ ਘਰ ਆਉਣਾ। ਉਹ ਘੰਟਿਆਂ ਗੇਟ 'ਤੇ ਬੈਠ ਕੇ ਵੀ ਉਡੀਕ ਕਰ ਲੈਂਦਾ ਹੈ, ਪਰ ਸ਼ਿਕਾਇਤ ਨਹੀਂ ਕਰਦਾ। ਕਈ ਵਾਰ ਉਹ ਗੁੱਸਾ ਨਹੀਂ ਹੁੰਦਾ, ਸਿਰਫ਼ ਦਿਲ ਟੁੱਟਦਾ ਹੈ ਜਦੋਂ ਤੂੰ ਕਹਿੰਦਾ ਹੈ, "ਟਾਈਮ ਨਹੀਂ ਪਿਓ ਜੀ, ਬਾਅਦ ਵਿੱਚ ਗੱਲ ਕਰਾਂਗਾ।" ਜੋ ਹੱਥ ਪਹਿਲਾਂ ਬੱਚਿਆਂ ਦੀ ਫੇਵਰੇਟ ਡਿਸ਼ ਬਣਾਉਂਦੇ ਸਨ, ਅੱਜ ਉਹੀ ਹੱਥ ਆਪਣੇ ਲਈ ਸੁੱਕਾ ਰੋਟੀ ਤਿਆਰ ਕਰਦੇ ਨੇ। ਬੁੱਢੇ ਪਿਓ ਦੀ ਕਾਲ ਅਤੇ ਬੱਚਾ ਕਹਿੰਦਾ, "ਬਾਅਦ 'ਚ ਕਰ ਲਾਂਗਾ।" ਪਰ ਦੋਸਤੋ, ਕਦੋਂ? ਜਦ ਪਿਓ ਰਹੇਗਾ ਹੀ ਨਹੀਂ। ਉਹ ਹਸਪਤਾਲ 'ਚ ਵੀ ਸਭ ਤੋਂ ਪਹਿਲਾਂ ਬੱਚਿਆਂ ਦਾ ਨਾਮ ਲੈਂਦਾ ਹੈ ਤੇ ਬੱਚਿਆਂ ਕੋਲ ਸਮਾਂ ਨਹੀਂ ਹੁੰਦਾ ਆਉਣ ਦਾ। ਅਖੀਰ ਵਾਲੇ ਵਾਰ ਤੂੰ ਕਦੋਂ ਕਿਹਾ ਸੀ, "ਪਿਓ ਜੀ, ਤੁਸੀਂ ਚਾਹ ਪੀਓਗੇ? ਤੁਸੀਂ ਕਿਵੇਂ ਹੋ?" ਕਿਉਂਕਿ ਇੱਕ ਦਿਨ ਪਿਓ ਤਾਂ ਹੋਵੇਗਾ, ਪਰ ਤੂੰ ਉਸ ਨਾਲ ਗੱਲ ਕਰਨ ਲਈ ਨਹੀਂ ਹੋਵੇਗਾ। ਦੋਸਤੋ, ਜੇ ਇਹ ਗੱਲ ਦਿਲ 'ਤੇ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ, ਕਿਉਂਕਿ ਕੋਈ ਵੀ ਰਿਸ਼ਤਾ ਕੱਲ੍ਹ ਦਾ ਭਰੋਸਾ ਨਹੀਂ ਕਰਦਾ। ਅੱਜ ਹੀ ਪਿਓ ਦੀ ਕਦਰ ਕਰੋ।